ਧੁੰਨਾ ਸਾਹਿਬ ਟਰੱਸਟ ਵਾਲਮੀਕ ਆਸ਼ਰਮ ਦੇ ਵਾਈਸ ਪ੍ਰਧਾਨ ਮੰਗਲ ਸਿੰਘ ਵੱਲੋਂ ਪਿੰਡ ਸੈਦਪੁਰ ਖੁਰਦ ਅਜਨਾਲਾ ਤੋਂ ਗੁਰਮੇਜ ਸਿੰਘ ਨੂੰ ਬਣਾਇਆ ਗਿਆ ਪ੍ਰਧਾਨ। AV Punjab News ਦੀ ਖਾਸ ਰਿਪੋਰਟ।
ਸੀਨੀਅਰ ਪ੍ਰਧਾਨ ਸਾਡੇ ਓਮ ਪ੍ਰਕਾਸ਼ ਜੀ ਗੱਬਰ ਜੀ, ਚੇਅਰਮੈਨ ਸਾਹਿਬ, ਜਿਨ੍ਹਾਂ ਦੇ ਆਸਰੇ ਦੇ ਨਾਲ ਅਸੀਂ ਲਿਆਉਂਦੇ ਫਿਰਦੇ ਹਾਂ। ਔਰ ਸੰਤ ਬਾਬਾ ਮਲਕੀਤਨਾਥ ਜੀ ਮਹਾਰਾਜ ਤੇ ਬਾਬਾ ਗਾਹਬ ਸਿੰਘ ਜੀ ਲਿਆ ਉਹਨਾਂ ਦੇ ਆਸਰੇ ਦੇ ਨਾਲ ਬਹੁਤ ਹੀ ਸਹਾਇਤਾ ਕਰਨ। ਜੋ ਬੋਲੇ ਸੋ ਨਿਰਭੈ। ਬਾਲ ਵਾਲਮੀਕ ਮਹਾਰਾਜ। ਸਾਨੂੰ ਸਾਡੇ ਲਾਲਾ ਵੀਰ ਸੁਖਚੈਨ ਵੀਰ ਨੇ, ਸਿੰਘ ਜੀ, ਆਪਾਂ ਇਸ ਨੂੰ ਛੋਟੇ ਵਿਆਹ ਕੇ ਪਾਰਟੀ ਵੱਲੋਂ ਆਪਣੇ ਸੀਨੀਅਰ ਪ੍ਰਧਾਨਾਂ ਦੇ ਆਸਰੇ ਦੇ ਨਾਲ, ਇਹਨਾਂ ਦੇ ਨਾਲ ਆਪਾਂ ਬੇਨਤੀ ਕਰ ਰਹੇ ਹਾਂ ਕਿ ਸਾਡੀ ਬਹੁਤ ਸੁਣਨਗੇ। ਸਾਨੂੰ ਪਤਾ ਹੈ ਕਿ ਓਮ ਪ੍ਰਕਾਸ਼ ਗੱਬਰ ਜੀ ਸਾਡੇ ਚੇਅਰਮੈਨ ਧੂਣਾ ਟਰਸਟ ਦੇ ਸੇਵਾਦਾਰ ਹਨ। ਜੋ ਬੋਲੇ ਸੋ ਨਿਰਭੈ। ਬੋਲ ਵਾਲਮੀਕ ਮਹਾਰਾਜ ਕੀ ਜੈ। ਇਹਦੇ ਨਾਲ ਗੱਲ
ਇੱਧਰ ਹੋ ਜਾ।
ਬਾਲ ਵਾਲਮੀਕ ਮਹਾਰਾਜ ਕੀ ਜੈ।
ਬੁਲਾਓ।
ਸ੍ਰੀ ਸ੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਮਹਾਰਾਜ ਕੀ ਸੱਚੇ ਸਤਿਗੁਰੂ ਮਲਕੀਨਾਥ ਮਹਾਰਾਜ ਕੀ ਓਮ ਪ੍ਰਕਾਸ਼ ਮਹਾਰਾਜ ਕੀ ਲਓ ਜੀ ਗੁਰੂ ਪਿਆਰੇ ਸਾਹਿਬ ਸੰਗਤ ਜੀ, ਸਾਡੇ ਸੱਚੇ ਸਤਿਗੁਰੂ ਮਲਕੀਨਾਥ ਜੀ, ਓਮ ਪ੍ਰਕਾਸ਼ ਗੱਬਰ ਜੀ ਚੇਅਰਮੈਨ ਸਾਹਿਬ, ਉਹਨਾਂ ਦੀ ਗ੍ਰਹਿ ਹੇਠਾਂ ਅੱਜ ਅਸੀਂ ਪ੍ਰਧਾਨ ਬਣਾਉਣ ਚੱਲੇ ਹਾਂ।
ਜੈ। ਜੈ। ਜੈ।
ਕਿਰਪਾ ਕਰਕੇ ਰੱਖਣੀ ਸੱਚੇ ਸਤਿਗੁਰ ਨੇ ਵੀ, ਗੱਬਰ ਸਿੰਘ ਨੇ ਵੀ, ਹੋਰ ਵੀ ਸੰਗਤਾਂ ਨੇ ਇਹਦੇ ਅੰਗ ਸੰਗ ਰਹੇ, ਮਾਲਕ ਰਹਿਮਤਾਂ ਬਖਸ਼ੇ। ਆਪ ਜਵਾਨਾ ਕਰੀ ਜੋ ਬੋਲੇ ਸੋ ਨਿਰਭੈ।
ਡਾਲ ਹੋ ਕੇ ਫੋਟੋ ਕਰਾ ਲੈ ਇੱਕ।
ਕਰੋ ਬਾਬੂ, ਪਤਾ ਲੱਗੇ ਤਾਂ ਵੀ ਬਣਨ ਦੇ।
ਆ ਵਾਈਸ ਪ੍ਰਧਾਨ, ਵਾਈਸ ਪ੍ਰਧਾਨ ਜੋ ਬੋਲੇ ਸੋ ਨਿਰਭੈ।
ਹਾਂਜੀ,
ਅੱਲਾਹ ਸਾਹਿਬ ਜੋ ਬੋਲੇ ਸੋ ਨਿਰਭੈ। ਜੋ ਬੋਲੇ ਸੋ ਨਿਰਭੈ। ਜੋ ਬੋਲੇ ਸੋ ਨਿਰਭੈ। ਬੈਠੋ। ਇਹ ਜੋ ਸਰੋਪਿਆ ਇਹਨਾਂ ਦੇ ਉੱਤੇ ਵਾਲਮੀਕੀ ਧੂਣਾ ਟਰਸਟ ਤੋਂ ਧਰਮਸ਼ਾਲਾ ਕਮੇਟੀ ਪਿੰਡ ਗੱਗੋਮਾਹਲ, ਪੰਜਾਬ ਪ੍ਰਧਾਨ ਮੰਗਲ ਸਿੰਘ। ਦੇਖੋ ਗੁਰੂ ਪਿਆਰੀ ਸਾਧ ਸੰਗਤ ਜੀ, ਗੁਰਮੇਜ ਸਿੰਘ ਨੂੰ ਪ੍ਰਧਾਨ ਬਣਾਉਣਾ ਹੈ, ਇਹਨੂੰ ਵੀ ਨਾਲੇ ਦਾ ਬਣਾ ਛੱਡਾਂਗੇ। ਜ਼ਿਲ੍ਹਾ ਪ੍ਰਧਾਨ ਬਣਾਉਣਾ ਵਾ, ਜ਼ਿਲ੍ਹੇ ਦੇ ਵਿੱਚ ਹਰ ਥਾਂ ਕੰਮ ਕਰੂਗਾ ਇਹ। ਜ਼ਿਲ੍ਹਾ ਪ੍ਰਧਾਨ ਦੀ ਵੀ ਕੰਮ ਕਿਸੇ ਨੂੰ ਇਹ ਨਹੀਂ ਵੀ ਇਹਨੂੰ ਇਕੱਲੇ ਨੂੰ ਪੈਂਦਾ। ਪਹਿਲੀ ਤਾਂ ਗੱਲ ਇਹ ਆ ਵੀ ਇਹਨੂੰ ਹਰ ਬੰਦੇ ਦੇ ਨਾਲ ਤੁਰਨਾ ਪੈਣਾ, ਗਰੀਬ ਤੋਂ ਗਰੀਬ ਨਾਲ, ਗਰੀਬ ਦੇ ਨਾਲ ਮੋਢਾ ਦੇ ਕੇ ਤੋਰਨਾ, ਹਰ ਇੱਕ ਦੀ ਤੂੰ ਮਦਦ ਕਰਨੀ ਹੈ। ਇਹਨੇ ਮਦਦ ਕਰੂਗਾ ਤੇ ਹੋਰ ਵੀ ਸੰਗਤ ਦੇ ਨਾਲ ਜ਼ਿਆਦਾ ਜੁੜੇਗੀ। ਦੂਜੀ ਗੱਲ, ਇਹਨੂੰ ਅੱਜ ਧੰਨ ਸੱਚੇ ਸਤਿਗੁਰ ਮਲਕੀਨਾਥ ਜੀ, ਓਮ ਪ੍ਰਕਾਸ਼ ਗੱਬਰ ਜੀ ਸਾਡੇ ਚੇਅਰਮੈਨ ਸਾਹਿਬ, ਉਹਨਾਂ ਦੀ ਗ੍ਰਹਿ ਹੇਠਾਂ ਅਸੀਂ ਅੱਜ ਇਹਨਾਂ ਨੂੰ ਬਣਾਉਣ ਜਾ ਰਹੇ ਹਾਂ ਪ੍ਰਧਾਨ। ਜਿਹੜਾ ਵੀ ਕੋਈ ਵੀ ਕਿਸੇ ਤਰ੍ਹਾਂ ਦਾ ਕੰਮ ਆ, ਕਿਸੇ ਕੋਲ ਡਰਨ ਦੀ ਲੋੜ ਨਹੀਂ, ਸਾਨੂੰ ਫੋਨ ਕਰੋ, ਅਸੀਂ ਤੁਹਾਡੇ ਨਾਲ ਖੜ੍ਹੇ ਹਾਂ। ਕਿਸੇ ਦੇ ਲੋ- ਥੱਲੇ ਲੱਗਣ ਦੀ ਲੋੜ ਨਹੀਂ ਆ। ਇਹ ਨਹੀਂ ਕਹਿਣਾ ਵੀ ਆਪਾਂ ਅੱਜ ਪ੍ਰਧਾਨ ਬਣ ਕੇ ਤੇ ਹਰ ਇੱਕ ਨਾਲ ਪੰਗੇ ਲਈਏ, ਨਹੀਂ ਲੈਣੇ। ਜੇ ਕੋਈ ਸਿਰੋਂ ਪਾਣੀ ਲੰਘ ਜਾਂਦਾ ਤਾਂ ਫਿਰ ਸਾਨੂੰ ਟੱਕਣ ਦੀ ਬਹੁਤ ਵਧੀਆ ਇੱਜ਼ਤ ਹੈ। ਅਸਲ ਪ੍ਰਧਾਨ ਵੀ ਉਹੀ ਹੁੰਦਾ ਜਿਹੜਾ ਵੈਰੀ ਨੂੰ, ਵਿਰੋਧੀ ਨੂੰ ਆਪਣੇ ਗੱਲ ਨਾਲ ਲਾਉਂਦਾ। ਫਿਰ ਤੂੰ ਉਹਨਾਂ ਆਮ ਲਾਲ ਪਰਨੇ ਪਾ ਕੇ ਪ੍ਰਧਾਨ ਨਹੀਂ ਬਣਾਉਣ ਲੱਗੇ, ਤੈਨੂੰ ਇੱਕ ਟਰਸਟ ਰਜਿਸਟਰ ਹੋਈ ਪਾਰਟੀ ਤੋਂ ਪ੍ਰਧਾਨ ਤੈਨੂੰ ਬਣਾਉਣ ਲੱਗੇ ਆ, ਠੀਕ ਹੈ। ਹੁਣ ਇਹਨੂੰ ਪ੍ਰਧਾਨ ਬਣਾ ਕੇ ਚਾਰ ਤਰੀਕ ਨੂੰ ਸਤਿਗੁਰੂ ਮਲਕੀਨਾਥ ਜੀ, ਓਮ ਪ੍ਰਕਾਸ਼ ਗੱਬਰ ਜੀ ਦਾ ਸਲਾਮਤ ਫਿਰ ਕਰਾਵਾਂਗੇ। ਉੱਥੇ ਉੱਥੇ ਵੀ ਇਹਨੂੰ ਵਾਇਰਲ ਕਰਾਂਗੇ। ਜਿਹੜੀਆਂ ਮੀਡੀਆ ਸੱਦਿਆ, ਇਹ ਵੀ ਹੁਣ ਚਾਰ ਸੌ ਘੁਮਾ ਦੇਣੀਆਂ ਨੇ ਨੇ ਡੀਸੀਆਂ ਤੱਕ, ਐਸਐਸਪੀ ਤੱਕ।
ਇਹਨੇ ਆਪਦੇ ਗੁਰੂ ਜੀ ਗੁਰੂ ਮਹਾਰਾਜ ਮਲਕੀਤ ਨਾਥ ਨੂੰ ਯਾਦ ਕਰਦੇ ਹੋਇਆਂ ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਚਾਹੇ ਮੈਂ ਪ੍ਰਧਾਨ ਆ, ਚਾਹੇ ਸਲਾਹਕਾਰ ਆ, ਚਾਹੇ ਦੂਜਾ ਇੱਕ ਕੱਲ੍ਹ ਨੂੰ ਕੋਈ ਵੀ ਐਮ ਐਲ ਏ ਤੁਹਾਡੇ ਕੋਲ ਆਉਂਦਾ, ਕਿਸੇ ਕੋਲ ਵੀ ਤੁਸੀਂ ਪੈਸੇ ਲੈ ਸਕਦੇ ਜੀ। ਠੀਕ ਹੈ, ਵੀਰਾਂ ਨੂੰ ਬੇਨਤੀ ਆ, ਚਾਰ ਤਰੀਕ ਨੂੰ ਇਹਦੇ ਨਾਲ ਤੁਸੀਂ ਸਹਿਯੋਗ ਦੇਣਾ। ਹੁੰਮ ਹੁਮਾ ਕੇ ਭੈਣਾਂ ਨੇ ਵੀ ਆਉਣਾ ਵਾ, ਵੀਰਾਂ ਨੇ ਵੀ ਆਉਣਾ ਵਾ। ਜਿਹੜੇ ਕੋਈ ਵੀਰ ਮੋਟਰਸਾਈਕਲ ਤੇ ਜਾ ਸਕਦੇ ਅਗਲੇ ਬੰਨੇ ਗੱਡੀ ਤੇ ਲਾ ਕੇ, ਕੋਈ ਤੁਹਾਨੂੰ ਡੱਕੇਗਾ ਨਹੀਂ। ਜੋ ਕੋਈ ਡੱਕੇਗਾ ਤੁਸੀਂ ਆਪਣੇ ਮੋਟਰਸਾਈਕਲ ਦੇ ਝੰਡੇ ਲਾ ਲੈਣੇ, ਲਾਲ ਚੁੰਨੀਆਂ ਲਾ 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 ਲੈਣੀਆਂ ਨੇ ਗੱਡੀ ਦੇ ਅਗਲੇ ਬੰਨੇ ਉਹ ਜਾਏਗਾ ਤੇ ਪ੍ਰਧਾਨ ਸਾਹਿਬ ਮਗਰ ਮਗਰ ਤੁਹਾਡੇ ਜਾਣਗੇ। ਠੀਕ ਹੈ ਪ੍ਰਧਾਨ ਜੀ? ਇਸ ਚਾਰ ਤਰੀਕ ਨੂੰ ਫਿਰ ਨਾਲੇ ਦਾ ਕੁੱਕ ਤੇ ਵੇਖਿਓ ਵੀ ਉੱਥੇ ਕਿੰਨੀ ਦੁਨੀਆ ਦੇ ਵਿੱਚ, ਲੱਖਾਂ ਦੁਨੀਆ ਦੇ ਵਿੱਚ ਇਹਦਾ ਜਿਹੜਾ, ਠੀਕ ਹੈ,
ਉਹਦੇ ਪਾਸ ਰੋਪਾ ਗਲਤ ਕੰਮ ਬਿਲਕੁਲ।
ਤੇ ਬਾਕੀ ਉਹ ਹੁਣ ਅਸੀਂ ਇਹਨੂੰ ਜੋ ਬੋਲੇ ਸੋ ਨਿਰਭੈ ਭਗਵਾਨ ਵਾਲਮੀਕ ਮਹਾਰਾਜ ਕੀ, ਸਤਿਗੁਰੂ ਮਲਕੀਤਨਾਥ ਮਹਾਰਾਜ ਕੀ।
ਸਤਿਗੁਰੂ ਹਰੀਨਾਥ ਮਹਾਰਾਜ ਕੀ ਜੈ, ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ, ਸਰਬੱਤ ਸਾਧ ਸੰਗਤ ਕੀ ਜੈ।
ਸਤ
ਜੈ ਗੁਰਮੇਜ ਸਿੰਘ ਜੀ,
ਕੀ ਕਹਿਣਾ ਚਾਹੁੰਦੇ ਹੋ?
ਪਿੰਡ ਸੈਦਪੁਰ ਖੁਰਦ ਤੋਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ। ਅਤੇ ਮੰਗਲ ਸਿੰਘ ਨੂੰ ਸਰ ਪ੍ਰਧਾਨ ਬਣਾਇਆ ਗਿਆ ਜੀ। ਅਤੇ ਜੋ ਜ਼ਿਆਦਾ ਕਹਿਣਗੇ ਆਪਾਂ ਜੀ ਗਰੀਬਾਂ ਦੀ ਮਦਦ ਕਰਾਂਗੇ ਜੀ, ਨਾਲ ਹੋ ਕੇ ਮੋਢੇ ਨਾਲ ਮੋਢਾ ਦੇ ਕੇ ਆਪਾਂ ਖੜਾਂਗੇ ਜੀ।
ਜੋ ਸਤ ਜੋ ਸਤਿਗੁਰੂ ਮਲਕੀਤਨਾਥ ਦੀਆਂ ਹਦਾਇਤਾਂ ਨੇ,
ਹਾਂਜੀ, ਸਤਿਗੁਰੂ ਮਲਕੀਤ ਸਿੰਘ ਨਾਲ ਜੀ, ਜੋ ਇਹਨਾਂ ਨੇ ਪ੍ਰਧਾਨ ਸਿੰਘ ਚੁਣਿਆ ਸਾਨੂੰ, ਅਤੇ ਆਪਾਂ ਵੱਧ ਤੋਂ ਵੱਧ ਨਾਲ ਇਹਨਾਂ ਦੇ ਖੜਾਂਗੇ ਜੀ।
ਸਤਿਗੁਰੂ ਓਮ ਪ੍ਰਕਾਸ਼ ਗੱਬਰ, ਓਮ ਪ੍ਰਕਾਸ਼ ਗੱਬਰ,
ਗੱਬਰ ਸਿੰਘ ਜੀ, ਪ੍ਰਧਾਨ ਸਿੰਘ ਜੀ। ਹਾਂਜੀ, ਇਹਨਾਂ ਦੀ ਹਦਾਇਤ 'ਤੇ ਚੱਲਾਂਗੇ ਜੀ ਮਹਾਰਾਜ, ਜਿੱਥੇ ਸਾਨੂੰ ਕਹਿਣਗੇ।
ਉਹਨਾਂ ਦੀਆਂ ਹਦਾਇਤਾਂ ਤੇ ਚੱਲਾਂਗੇ, ਜਿੱਥੇ ਖੜੇ ਕਰਨਗੇ ਹੋਵਾਂਗੇ। ਸੈਦਪੁਰਾ ਪਿੰਡ, ਤਹਿਸੀਲ ਜਨ- ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ। ਗੁਰਮੇਜ ਸਿੰਘ ਦੇ ਘਰ ਪੁੱਜੇ ਆ। ਬੜੇ ਚਿਰ ਦਾ ਕਹਿੰਦਾ ਸੀ ਮੈਨੂੰ ਵੀ ਇਹ ਸੇਵਾ ਦਾ ਮੌਕਾ ਦਿਓ। ਅੱਜ ਫਿਰ ਅਸੀਂ ਉਹਨਾਂ ਸੱਚੇ ਸਤਿਗੁਰ ਮਲਕੀਨਾਥ ਜੀ, ਓਮ ਪ੍ਰਕਾਸ਼ ਗੱਬਰ ਜੀ, ਜਿਨ੍ਹਾਂ ਦੀਆਂ ਹਦਾਇਤਾਂ ਦੇ ਤਾਈਂ ਜੋ ਚੱਲ ਰਹੇ ਆ ਅਜੇ ਤੱਕ ਤੇ ਚੱਲਦੇ ਰਵਾਂਗੇ, ਅੱਜ ਉਹ ਹਦਾਇਤਾਂ ਦੇ ਤਾਈਂ ਅਸੀਂ ਅੱਜ ਇਹਨੂੰ ਗੁਰਮੇਜ ਸਿੰਘ ਨੂੰ ਪ੍ਰਧਾਨ ਬਣਾਇਆ ਆ। ਇਹਨੂੰ ਇਹ ਕਿਹਾ ਗਿਆ ਵੀ ਤੁਸੀਂ ਹਰ ਇੱਕ ਮਾੜੇ ਦੇ ਨਾਲ ਖੜਨ ਖੜੇ ਹੋਣਾ, ਮਾੜੇ ਦੀ ਮਦਦ ਕਰਨੀ ਆ। ਜਿੱਥੇ ਵੀ ਕਿਸੇ ਨੂੰ ਲੋੜ ਆ ਉਹਦੇ ਨਾਲ ਖੜਾ ਹੋ। ਜਿੱਥੇ ਵੀ ਤੈਨੂੰ ਸਾਡੀ ਲੋੜ ਪੈਂਦੀ ਆ, ਅਸੀਂ ਤੇਰੇ ਨਾਲ ਆ। ਸਾਡੇ ਸਤਿਗੁਰੂ ਮਲਕੀਨਾਥ ਜੀ ਸਾਡੇ ਅੰਗ ਸੰਗ ਆ, ਓਮ ਪ੍ਰਕਾਸ਼ ਗੱਬਰ ਜੀ ਵੀ ਸਾਡੇ ਅੰਗ ਸੰਗ ਆ। ਜਿੱਥੇ ਲੋੜ ਪੈਂਦੀ ਆ ਉੱਥੇ ਸੱਦ, ਉੱਥੇ ਤੇਰੀ ਸੁਣਾਈ ਹੋਏਗੀ। ਹੋਰ ਇਹਨੂੰ ਅੱਜ ਪਿੰਡ ਦੇ ਵਿੱਚ ਸੈਦਪੁਰਾ ਪ੍ਰਧਾਨ ਬਣਾ ਕੇ ਹੀ ਬਹੁਤ ਬਹੁਤ ਇਹਨਾਂ ਦੇ ਪਰਿਵਾਰ ਨੂੰ, ਇਹਨਾਂ ਨੂੰ, ਆਈ ਗਈ ਸੰਗਤਾਂ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ ਪ੍ਰਧਾਨਗੀ ਦੀਆਂ। ਗਾਰੀ ਵੀ ਇਸ ਤਰ੍ਹਾਂ ਹੀ ਸੱਚੇ ਸਤਿਗੁਰ ਸਾਡੇ ਅੰਗ ਸੰਗ ਸਹਾਈ ਰਹਿਣ, ਓਮ ਪ੍ਰਕਾਸ਼ ਗੱਬਰ ਜੀ ਸਾਡੇ ਅੰਗ ਸੰਗ ਸਹਾਈ ਰਹਿਣ। ਇਸ ਤਰ੍ਹਾਂ ਅਸੀਂ ਇਹ ਤੀਰਥ ਦਾ ਨਾਮ ਜਿਹੜਾ ਵੱਧ ਚੜ੍ਹ ਕੇ ਰੋਸ਼ਨ ਕਰਾਂਗੇ। ਦੂਜੀ ਬੇਨਤੀ ਆ ਵੀ ਅਸੀਂ ਚਾਰ ਤਰੀਕ ਨੂੰ ਸ਼ੁਭ ਯਾਤਰਾ ਗੋਲ ਬਾਗ ਤੋਂ ਚੱਲਣੀ ਆ। ਉਹਨਾਂ ਨੇ ਚਾਰ ਸਵੇਰੇ ਗੇਟਾਂ 'ਤੇ ਘੁੰਮਣੀ ਆ ਪ੍ਰਭਾਤ ਫੇਰੀ। ਉੱਥੇ ਇਹਨਾਂ ਨੇ ਵੀ ਇਹ ਭਰੋਸਾ ਦਵਾਇਆ ਵੀ ਵੱਧ ਚੜ੍ਹ ਕੇ ਸੰਗਤ ਜਿਹੜੀ ਆ ਉੱਥੇ ਲੈ ਕੇ ਆਵਾਂਗੇ। ਅਸੀਂ ਵੀ ਵੱਧ ਚੜ੍ਹ ਕੇ ਵੱਧ ਤੋਂ ਵੱਧ ਜਿੰਨਾ ਵੀ ਸਹਿਯੋਗ ਦਿੱਤਾ ਜਾਂਦਾ ਸੰਗਤ ਦਾ ਲੈ ਕੇ ਸੰਗਤ ਜਾਣੀ ਆ। ਇਹਨਾਂ ਨੂੰ ਇਹ ਕਿਹਾ, ਸਾਡੇ ਸਤਿਗੁਰਾਂ ਦੇ ਸੰਦੇਸ਼ੇ ਨੇ, ਉੱਥੇ ਵੱਧ ਚੜ੍ਹ ਕੇ ਜਿੰਨਾ ਹਿੱਸਾ ਪਾਉਣਾ, ਜਿੰਨਾ ਵੀ ਪੈਂਦਾ ਓਨਾ ਹੀ ਪਾਓ। ਸਾਧ ਸੰਗਤ ਦੇ ਨਾਲ ਜੈ ਵਾਲਮੀਕੀ, ਹਰ ਹਰ ਵਾਲਮੀਕੀ।